ਗੁਰੂ ਪਿਆਰਿਓ, ਬਹੁਤ ਸਾਰੀ ਸੰਗਤ ਦੇ ਮਨ ਦੇ ਵਿੱਚ ਇਹ ਪ੍ਰਸ਼ਨ ਸੀ ਕਿ ਜਿਹੜੇ ਮੂੰਹ ਦੇ ਵਿੱਚ ਪਾਠ ਕਰਦੇ ਨੇ ਕੀ ਉਹਦਾ ਫਲ ਜ਼ਿਆਦਾ ਹੈ ਜਾਂ ਜਿਹੜੇ ਉੱਚੀ ਬੋਲ ਬੋਲ ਕੇ ਪਾਠ ਕਰਦੇ ਨੇ ਉਹਦਾ ਫਲ ਜ਼ਿਆਦਾ ਹੈ। ਤਾਂ ਇਹਨੂੰ ਆਪਾਂ ਗੁਰਬਾਣੀ ਦੇ ਅਨੁਸਾਰ ਹੀ ਸਮਝਾਂਗੇ। ਆਓ ਇਹਨੂੰ ਸਮਝਣ ਦਾ ਯਤਨ ਕਰੀਏ ਕਿ ਸਾਨੂੰ ਪਾਠ ਮੂੰਹ ਦੇ ਵਿੱਚ ਕਰਨਾ ਚਾਹੀਦਾ ਜਾਂ ਥੋੜ੍ਹਾ ਉੱਚੀ ਬੋਲ ਕੇ ਕਰਨਾ ਚਾਹੀਦਾ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਜਿਸ ਤਰ੍ਹਾਂ ਮਰਜ਼ੀ ਆਪਾਂ ਬਾਣੀ ਪੜ੍ਹਦੇ ਹਾਂ ਉਹਦਾ ਫਲ ਬੰਦੇ ਨੂੰ ਜ਼ਰੂਰ ਮਿਲਦਾ ਹੈ, ਪਰ ਗੱਲ ਸਾਰੀ ਸਾਡੀ ਭਾਵਨਾ ਦੀ ਆ, ਗੱਲ ਸਾਰੀ ਸ਼ਰਧਾ ਦੀ ਆ। ਕੁਝ ਇੱਥੇ ਮੈਂ ਜ਼ਰੂਰੀ ਗੱਲਾਂ ਦੱਸਣੀਆਂ ਨੇ। ਉਹ ਪਹਿਲਾਂ ਇੱਕ ਛੋਟੀ ਜਿਹੀ ਸਾਖੀ ਸੁਣੋ ਮਹਾਂਪੁਰਖਾਂ ਦੀ, ਫਿਰ ਅੱਗੇ ਆਪਾਂ ਇਹਦੇ 'ਤੇ ਵਿਚਾਰ ਕਰਾਂਗੇ। ਜਗਰਾਉਂ ਸ਼ਹਿਰ ਦੇ ਵਿੱਚ ਇੱਕ ਮਸੀਤ ਬਣੀ ਹੋਈ ਸੀ, ਉਹਦੇ ਵਿੱਚ ਇੱਕ ਮੌਲਵੀ ਰਹਿੰਦਾ ਸੀ। ਉਹਨੂੰ ਕੁਰਾਨ ਸ਼ਰੀਫ ਜ਼ਬਾਨੀ ਯਾਦ ਸੀ। ਉਹਨੂੰ ਰੱਬ ਨੂੰ ਮਿਲਣ ਦੀ ਲਗਨ ਲੱਗ ਗਈ। ਜਿਵੇਂ ਕਿ ਵੱਖਰੇ ਵੱਖਰੇ ਸ਼ੌਂਕ ਹੁੰਦੇ ਆ, ਕਈਆਂ ਦਾ ਸ਼ੌਂਕ ਹੁੰਦਾ ਮਹਿੰਗੀਆਂ ਗੱਡੀਆਂ ਰੱਖਣਾ, ਕਈਆਂ ਦਾ ਸ਼ੌਂਕ ਹੁੰਦਾ ਮਹਿੰਗੇ ਕੱਪੜੇ ਪਾਉਣੇ, ਜਿਵੇਂ ਅੱਜ ਲੋਕ ਕਰਦੇ ਆ। ਪਰ ਉਹਦਾ ਸ਼ੌਂਕ ਸੀ ਰੱਬ ਨੂੰ ਮਿਲਣਾ। ਹਰ ਕਿਸੇ ਤੋਂ ਕੁਝ ਨਾ ਕੁਝ ਪੁੱਛਦਾ ਰਹਿੰਦਾ। ਇਸੇ ਤਰ੍ਹਾਂ ਇਹਨੂੰ ਪਤਾ ਲੱਗਾ ਕਿ ਪਾਕ ਪਟਨ ਦੇ ਵਿੱਚ ਇੱਕ ਭੋਰਾ ਵਾ, ਉੱਥੇ ਛਿਲਾ ਕੱਟਣ ਦੇ ਨਾਲ ਰੱਬ ਮਿਲ ਜਾਂਦਾ ਵਾ। ਇਸੇ ਸ਼ੌਂਕ ਦੇ ਨਾਲ ਅਜਮੇਰ ਸ਼ਹਿਰ ਪਹੁੰਚਿਆ, ਉੱਥੋਂ ਪਾਕ ਪਟਨ ਪਹੁੰਚ ਗਿਆ, ਜਿੱਥੇ ਬਾਬਾ ਫਰੀਦ ਜੀ ਦਾ ਦਰਬਾਰ ਆ। ਉਹਦੇ ਥੱਲੇ ਇੱਕ ਭੋਰਾ ਵਾ ਤੇ ਉਹ ਭੋਰੇ ਵਿੱਚ ਇਹਨੇ ਸੋਚਿਆ ਵੀ ਹੁਣ ਚਲੀਸਾ ਕੱਟਿਆ ਜਾਵੇ 40 ਦਿਨ, ਤਾਂ ਵੀ ਇਹ ਬੰਦਾ ਜਿਹੜਾ ਹੈ ਸਵਰਗਾਂ ਵਿੱਚ ਚਲਾ ਜਾਂਦਾ। ਪਰ ਇਹ ਖੇਲ ਬਹੁਤ ਕਠਿਨ ਆ, ਕਿਉਂਕਿ 40 ਦਿਨ ਦੇਖੋ ਸਾਧ ਸੰਗਤ ਜੀ ਅੰਦਰ ਰਹਿਣਾ ਉਹਦੇ, ਤੇ ਜੇ ਇੱਕ ਵਾਰੀ ਅੰਦਰ ਵਾੜ ਦਿੱਤਾ ਉਹਨੂੰ ਪਹਿਲਾਂ ਬਾਹਰ ਕੱਢਣਾ ਨਹੀਂ, ਭਾਵੇਂ ਅੰਦਰ ਮਰ ਜਾਵੇ, ਜੋ ਮਰਜ਼ੀ ਹੋ ਜੇ। ਤੇ ਜਿਹੜਾ ਵੀ ਅੰਦਰ ਜਾਂਦਾ ਉਹਨੂੰ ਜੌਂ ਦੇ ਦਿੰਦੇ ਆ ਤੇ ਇੱਕ ਲੋਟਾ ਪਾਣੀ ਦਾ ਦੇ ਦਿੰਦੇ ਆ। ਕਹਿ ਦਿੰਦੇ ਆ ਇੱਕ ਜੌਂ ਰੋਜ਼ ਖਾਣਾ ਵਾ ਤੇ ਘੁੱਟ ਪਾਣੀ ਪੀ ਲੈਣਾ ਵਾ। ਪਹਿਲਾਂ ਉਹ ਲਿਖਾ ਲੈਂਦੇ ਆ ਵੀ ਜੇ ਤੂੰ ਅੰਦਰ ਮਰ ਜਾਵੇਂ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਜਿਵੇਂ ਡਾਕਟਰ ਵੀ ਕਈ ਲਿਖਾਉਂਦੇ ਆ ਆਪਰੇਸ਼ਨ ਕਰਨ ਸਮੇਂ, ਜੇ ਤੁਹਾਨੂੰ ਕੁਝ ਹੋ ਗਿਆ ਉਹਦੇ ਵਿੱਚ ਸਾਡੇ 'ਤੇ ਕੋਈ ਐਕਸ਼ਨ ਨਹੀਂ ਆ ਸਕਦਾ, ਸਾਡੀ ਜ਼ਿੰਮੇਵਾਰੀ ਨਹੀਂ ਹੋਣੀ। ਇਸ ਕਰਕੇ ਮੌਲਵੀ ਜਿਹੜਾ ਸੀਗਾ ਰੱਬ ਨੂੰ ਮਿਲਣਾ ਚਾਹੁੰਦਾ ਸੀ, ਸਾਰੀਆਂ ਸ਼ਰਤਾਂ ਮੰਨ ਲਈਆਂ। ਤੇ ਜਦੋਂ ਉਹਨਾਂ ਨੇ ਅੰਦਰ ਵਾੜ ਦਿੱਤਾ, ਦਰਵਾਜ਼ੇ ਬੰਦ ਕਰ ਲਏ, ਹੁਣ ਉੱਥੇ ਹਨੇਰਾ ਸੀ। ਇੰਨਾ ਡਰਿਆ, ਜਦੋਂ ਭੁੱਖ ਲੱਗੀ ਉਹ ਜੌਂ ਦਿੱਤੇ ਸੀ ਉਹਨਾਂ ਚੋਂ ਇੱਕ ਜੌਂ ਖਾਧਾ, ਨਾਲ ਇੱਕ ਘੁੱਟ ਪਾਣੀ ਦਾ ਪੀਤਾ। ਖਿਆਲ ਆਇਆ ਵੀ ਜੇ ਇੱਕ ਜੌਂ 'ਤੇ ਹੀ ਇੱਕ ਦਿਨ ਗੁਜ਼ਾਰਨਾ, 40 ਦਿਨ ਤੇ 40 ਜੌਂ ਦੇ ਦਾਣੇ, ਇੱਕ ਲੋਟਾ ਪਾਣੀ ਦਾ, ਹੋਰ ਘਬਰਾ ਗਿਆ।
ਗਿਆ ਤਾਂ ਸੀਗਾ ਜਾਪ ਕਰਨ ਵਾਸਤੇ, ਪਰ ਕਰ ਨਾ ਸਕਿਆ। ਰੋਣ ਲੱਗ ਪਿਆ ਵੀ ਮੈਂ ਇੱਥੋਂ ਕਿਵੇਂ ਨਿਕਲਾਂ, ਬਸ ਹੁਣ ਤਾਂ ਮੈਂ ਮਾਰਿਆ ਗਿਆ। ਸਾਰਾ ਦਿਨ ਰੋਂਦਾ ਰਿਹਾ। ਜਿਸ ਵੇਲੇ ਰਾਤ ਹੋਈ, ਇੱਕ ਪਾਸਿਓਂ ਨੁੱਕਰ ਚੋਂ ਇੱਕ ਬਿਰਧ ਖਬਰੇ ਕਿੱਦਾਂ ਆ ਗਿਆ। ਲੰਮਾ ਚੋਲਾ ਉਹਦੇ ਪਾਇਆ, ਹੱਥ ਵਿੱਚ ਸੋਟੀ, ਚਿੱਟੇ ਸੋਹਣੇ ਕੱਪੜੇ ਪਾਏ ਹੋਏ ਆ। ਪੁੱਛਿਆ ਬਈ ਰੋਨਾ ਕਿਉਂ ਆ? ਫਿਰ ਜਦੋਂ ਕਾਰਨ ਪੁੱਛਿਆ ਉਹ ਰੱਬੀ ਰੂਹ ਨੇ, ਤਾਂ ਇਹਨੇ ਦੱਸ ਦਿੱਤਾ ਜੀ ਮੈਂ ਤਾਂ ਰੋਨਾ ਵੀ ਮੈਂ ਤਾਂ ਸਮਝ ਲਿਆ ਵੀ ਮੈਂ ਤਾਂ ਹੁਣ ਮਰ ਕੇ ਬਾਹਰ ਨਿਕਲੂੰਗਾ। ਇਹ ਅਸਲ ਦੇ ਵਿੱਚ ਮਹਾਂਪੁਰਖ ਸੀਗੇ ਬਾਬਾ ਨੰਦ ਸਿੰਘ ਜੀ, ਜਿਨ੍ਹਾਂ ਨੇ ਆਪਣਾ ਬਿਰਧ ਪਛਾਣਿਆ ਵੀ ਇਹ ਮੌਲਵੀ ਵਿਚਾਰਾ ਸਾਡੇ ਨੇੜੇ ਹੀ ਰਹਿਣ ਵਾਲਾ, 3 ਕੁ ਮੀਲ ਨਾਨਕਸਰ ਤੋਂ, ਵੀ ਇਹਦੇ ਤੇ ਜਾ ਕੇ ਕਿਰਪਾ ਕਰ ਦਈਏ। ਫਿਰ ਬਾਬਾ ਨੰਦ ਸਿੰਘ ਜੀ ਨੇ ਉਹਨੂੰ ਬਚਨ ਕਹੇ, ਦੇਖ ਭਾਈ, ਮੈਂ ਤੈਨੂੰ ਇਹ ਗੱਲ ਕਹਿਣੀ ਆ ਵੀ ਤੈਨੂੰ ਇੱਥੇ ਆਉਣ ਦੀ ਕੀ ਲੋੜ ਸੀ, ਤੂੰ ਆਪਣੇ ਨੇੜੇ ਤੇੜੇ ਕੋਈ ਫਕੀਰ ਟੋਲ ਲੈਂਦਾ ਜਿੱਥੇ ਤੈਨੂੰ ਕੁਝ ਹਾਸਲ ਹੋ ਜਾਂਦਾ, ਇੱਥੇ ਭੁੱਖੇ ਭਾਣੇ ਰਹਿ ਕੇ 40 ਦਿਨ ਕੀ ਲਵੇਂਗਾ। ਅਖੇ ਜੀ ਹੁਣ ਤਾਂ ਮੈਂ ਬਾਹਰ ਨਹੀਂ ਜਾ ਸਕਦਾ। ਮਹਾਂਪੁਰਖ ਕਹਿਣ ਲੱਗੇ, ਭਾਈ ਕਿਉਂ ਨਹੀਂ ਜਾ ਸਕਦਾ, ਜਾ ਦੇਖ ਤੇ ਦਰਵਾਜ਼ਾ ਬੂਹਾ ਖੁੱਲ੍ਹਾ ਵਾ। ਬੂਹਾ ਖੋਲ੍ਹ ਕੇ ਬਾਹਰ ਕੱਢ ਦਿੱਤਾ। ਬਾਹਰ ਆ ਕੇ ਪੁੱਛਦਾ ਵੀ ਇੱਥੇ ਕੋਈ ਫਕੀਰ ਆ। ਅਜੇ ਵੀ ਇਹਨੂੰ ਭੁਲੇਖਾ ਸੀ ਕਿ ਮੁਸਲਮਾਨ ਹੀ ਕੇਵਲ ਕੋਈ ਫਕੀਰ ਹੋ ਸਕਦਾ। ਬਾਬਾ ਨੰਦ ਸਿੰਘ ਜੀ ਨੇ ਫਿਰ ਉਹਨੂੰ ਸਮਝਾਇਆ ਸੀ, ਦੇਖ ਭਾਈ, ਕੋਈ ਬੁੱਚੜ ਹੋਵੇ ਗਊਆਂ ਮਾਰਨ ਵਾਲਾ, ਉਹ ਵੀ ਮਰਨ ਵੇਲੇ ਕਹਿ ਦੇਵੇ ਨਾ ਕਿ ਹੇ ਗੁਰੂ ਰਾਮਦਾਸ, ਮੈਂ ਤੇਰੀ ਨਗਰੀ ਦਾ ਵਾਸੀ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਉਹ ਵੀ ਦਰਗਾਹ ਨੂੰ ਜਾਂਦਾ, ਫਿਰ ਉਹਦਾ ਵੀ ਲੇਖਾ ਕੋਈ ਪੁੱਛਦਾ ਨਹੀਂ। ਮਰਨ ਸਮੇਂ ਵੀ ਕੋਈ ਕਹਿ ਦੇਵੇ ਧੰਨ ਗੁਰੂ ਰਾਮਦਾਸ ਜੀ, ਅਕਾਲ ਪੁਰਖ ਨੂੰ ਚੇਤੇ ਕਰ ਲਵੇ, ਉਹ ਵੀ ਫਿਰ ਤਰ ਜਾਂਦਾ ਹੈ, ਕਿਉਂਕਿ ਗੁਰੂ ਰਾਮਦਾਸ ਦੀ ਨਗਰੀ ਦਾ ਵਾਸੀ ਬਣ ਗਿਆ ਹੁਣ। ਇਸ ਕਰਕੇ ਕਹਿਣ ਦਾ ਭਾਵ ਤਾਂ ਇਹ ਆ ਵੀ ਕਈ ਵਾਰੀ ਅਸੀਂ ਬਹੁਤ ਔਖੀਆਂ ਚੀਜ਼ਾਂ ਆਪੇ ਹੀ ਬਣਾ ਲੈਂਦੇ ਹਾਂ ਵੀ ਇਉਂ ਕਰਨਾ ਚਾਹੀਦਾ, ਆਹ ਕਰਨਾ ਚਾਹੀਦਾ। ਮੇਰੇ ਕਹਿਣ ਦਾ ਭਾਵ ਸਾਖੀ ਇਹ ਸੀ ਕਿ ਖੇਡ ਬੜੀ ਸੌਖੀ ਹੁੰਦੀ ਆ, ਪਰ ਜਿਹੜੇ ਲੋਕ ਆ ਉਹ ਇਹਨਾਂ ਗੱਲਾਂ ਵਿੱਚ ਫਸੇ ਹੋਏ ਆ, ਜਾਤਾਂ ਪਾਤਾਂ ਵਿੱਚ ਫਸੇ ਹੋਏ ਆ, ਇਹਨਾਂ ਨੂੰ ਜ਼ਿਆਦਾ ਮੰਨਦੇ ਆ ਵੀ ਆਹ ਜੱਟ ਆ, ਖੱਤਰੀ ਆ, ਇਹ ਮਿਸਤਰੀ ਆ, ਗੁਣਾਂ ਦੇ ਗਾਹਕ ਨਹੀਂ ਬਣਦੇ, ਐਵੇਂ ਹਨੇਰੇ ਵਿੱਚ ਫਸੇ ਹੋਏ ਆ। ਜੇ ਵਡ ਭਾਗ ਹੋਵੇ ਵਡ ਮੇਰੇ, ਜਨ ਮਿਲਦਿਆਂ ਢਿੱਲ ਨਾ ਲਾਈਏ। ਗੁਰਮੁਖ ਪਿਆਰਿਓ, ਤਾਂ ਉਹ ਮੌਲਵੀ ਜਿਹੜਾ ਸੀਗਾ, ਫਿਰ ਪੁੰਨਿਆ ਦਾ ਦਿਨ ਸੀ, ਸੰਗਤਾਂ ਦੂਰ ਦੂਰ ਤੋਂ ਆ ਰਹੀਆਂ ਸੀ। ਇਹਦੀ ਨਜ਼ਰ ਪਈ ਤੇ ਪੁੱਛਦਾ ਵੀ ਕਿੱਧਰ ਨੂੰ ਜਾ ਰਹੇ ਹੋ? ਲੋਕ ਕਹਿਣ ਲੱਗੇ ਸੰਤਾਂ ਦੇ ਦਰਸ਼ਨ ਕਰਨ ਚੱਲੇ ਆ। ਕਹਿਣ ਲੱਗਾ ਕਿਹੜੇ ਸੰਤ ਨੇ? ਕਹਿੰਦੇ ਬੜੇ ਫਕੀਰ ਨੇ। ਤਾਂ ਮੌਲਵੀ ਦਾ ਵੀ ਜੀ ਕਰ ਆਇਆ ਵੀ ਮੈਂ ਵੀ ਜਾ ਕੇ ਦਰਸ਼ਨ ਕਰਾਂ। ਇਸ ਤਰ੍ਹਾਂ ਵੀ ਭਾਗਾਂ ਦਾ ਸੂਰਜ ਚੜ੍ਹਿਆ, ਗੁਰਮੁਖਾਂ ਦਾ ਮੇਲ ਹੋ ਗਿਆ। ਜਿਸ ਦਿਨ ਮੇਲ ਹੋਇਆ, ਧੰਨ ਧੰਨ ਬਾਬਾ ਨੰਦ ਸਿੰਘ ਜੀ ਦੇ ਦਰਸ਼ਨ ਕੀਤੇ ਆ। ਉਹਨਾਂ ਨੇ ਕਿਹਾ ਭਾਈ ਵਾਹਿਗੁਰੂ ਵਾਹਿਗੁਰੂ ਜਪਿਆ ਕਰ। ਮੌਲਵੀ ਉੱਥੇ ਜਾ ਕੇ ਰੋ ਪਿਆ, ਕਹਿਣ ਲੱਗਾ ਇਹ ਤਾਂ ਉਹੀ ਮਹਾਂਪੁਰਖ ਨੇ ਜਿਹਨਾਂ ਦੇ ਮੈਨੂੰ ਦਰਸ਼ਨ ਉਹ ਭੋਰੇ ਵਿੱਚ ਹੋਏ ਸੀਗੇ, ਮੈਂ ਮਰ ਜਾਣਾ ਸੀ, ਇਹਨਾਂ ਨੇ ਮੈਨੂੰ ਬਚਾਇਆ।
ਜਦੋਂ ਸਾਰੀ ਸੰਗਤ ਉੱਥੋਂ ਚਲੀ ਗਈ, ਫਿਰ ਬਾਬਾ ਨੰਦ ਸਿੰਘ ਜੀ ਨੇ ਉਹਨੂੰ ਪੁੱਛਿਆ ਕਿ ਮੌਲਵੀ ਸਾਹਿਬ ਜੀ, ਕੀ ਹਾਲ ਆ ਤੁਹਾਡਾ? ਮੌਲਵੀ ਫਿਰ ਰੋ ਪਿਆ, ਕਹਿਣ ਲੱਗਾ ਜੀ ਜਾਣੀ ਜਾਣੋ ਅੰਤਰਜਾਮੀ ਹੋ। ਸੰਗਤ ਆਈ ਸੀ, ਪੁੰਨਿਆ ਦਾ ਦਿਹਾੜਾ ਸੀ, ਨਤਮਸਤਕ ਹੋਈ, ਵਾਪਸ ਚਲੀ ਗਈ। ਫਿਰ ਇਹ ਰੋਜ਼ ਹੀ ਆਉਣ ਲੱਗ ਗਿਆ ਮੌਲਵੀ। ਇੱਥੇ ਮੈਂ ਤੁਹਾਨੂੰ ਦੱਸਦਾ, ਇਹਨੇ ਇੱਕ ਦਿਨ ਬੇਨਤੀ ਕੀਤੀ ਵੀ ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਛਕਾਓ, ਸਿੰਘ ਸਜਾਓ। ਫਿਰ ਧੰਨ ਧੰਨ ਬਾਬਾ ਨੰਦ ਸਿੰਘ ਜੀ ਨੂੰ ਪੁੱਛਣ ਲੱਗੇ, ਭਾਈ ਤੂੰ ਕਿੰਨਾ ਕੁ ਪੜ੍ਹਿਆ ਵਾਂ? ਕਹਿਣ ਲੱਗਾ ਜੀ ਮੌਲਵੀ ਹਾਂ, ਕੁਰਾਨ ਸ਼ਰੀਫ ਪੜ੍ਹ ਲੈਂਦਾ ਹਾਂ। ਤੇ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਵੀ ਕਿੰਨਾ ਕੁ ਤਾਂ ਵੀ ਪੜ੍ਹਿਆ ਤੂੰ ਦੱਸ। ਕਹਿੰਦਾ ਜੀ ਪੜ੍ਹਿਆ ਤਾਂ ਬਹੁਤ ਆ, ਇੰਨਾ ਕੁ ਪੜ੍ਹਿਆ ਵੀ ਲੋਕ ਜਿਹੜੇ ਆ ਮੈਥੋਂ ਆ ਕੇ ਕੁਰਾਨ ਸ਼ਰੀਫ ਦੇ ਕਈ ਵਾਰੀ ਅਰਥ ਪੁੱਛਦੇ ਆ। ਫਿਰ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ ਠੀਕ ਆ ਜੀ, ਜੇ ਇਸ ਤਰ੍ਹਾਂ ਹੀ ਆ ਤੇ ਸਾਨੂੰ ਵੀ ਕਿਰਪਾ ਕਰਕੇ ਸੁਣਾਓ ਜਰਾ। ਕਹਿਣ ਲੱਗੇ ਅੱਜ ਸੁਣਾ ਹੀ ਦਿਓ। ਜਦੋਂ ਸੁਣਾਉਣ ਲੱਗਾ, ਬਾਬਾ ਜੀ ਨੇ ਆਖਿਆ ਮੌਲਵੀ ਜੀ ਗਲਤ ਬੋਲ ਗਏ ਹੋ, ਫਿਰ ਬੋਲੋ। ਫਿਰ ਬੋਲੇ, ਆਖਿਆ ਮੌਲਵੀ ਜੀ ਠੀਕ ਨਹੀਂ, ਅੱਖਰ ਠੀਕ ਨਹੀਂ ਬਣਿਆ। ਮੌਲਵੀ ਨੇ ਆਖਿਆ ਜੀ ਸਾਰੀ ਉਮਰ ਹੋ ਗਈ ਆ ਇਹ ਕੁਰਾਨ ਸ਼ਰੀਫ ਪੜ੍ਹਦਿਆਂ ਨੂੰ, ਤੇ ਇਹੀ ਮਤਲਬ ਨਿਕਲਦਾ, ਇਹਦੇ ਅਰਥ ਇਹੀ ਨੇ। ਜਦੋਂ ਬਾਬਾ ਜੀ ਨੇ ਆਪ ਪੜ੍ਹ ਕੇ ਸੁਣਾਇਆ, ਦੱਸਿਆ ਕਿ ਇਹਦਾ ਤਾਂ ਇਹ ਮਤਲਬ ਨਿਕਲਦਾ। ਜਿਸ ਵੇਲੇ ਅਰਥ ਕੀਤੇ ਪਾਵਨ ਮੁਕੱਦਸ ਗ੍ਰੰਥ ਕੁਰਾਨ ਸ਼ਰੀਫ, ਮੁਸਲਮਾਨਾਂ ਦਾ ਪਵਿੱਤਰ ਗ੍ਰੰਥ ਆ ਗੁਰਮੁਖ ਪਿਆਰਿਓ, ਤੇ ਚਰਨਾਂ ਨਾਲ ਲਿਪਟ ਗਿਆ। ਆਖਿਆ ਜੀ ਮੇਰੇ ਤੇ ਕਿਰਪਾ ਕਰੋ। ਤੇ ਬਾਬਾ ਨੰਦ ਸਿੰਘ ਜੀ ਨੇ ਆਖਿਆ ਭਾਈ ਕਿਰਪਾ ਤਾਂ ਹੋ ਜਾਵੇਗੀ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਦੇ ਮੁਖ ਤੋਂ ਉਚਾਰੀ ਹੋਈ ਬਾਣੀ ਸੁਖਮਨੀ ਸਾਹਿਬ ਉਹਦੀ ਝੋਲੀ ਵਿੱਚ ਪਾ ਦਿੱਤੀ। ਤਾਂ ਕਿਹਾ ਵੀ ਇਹ ਪੜ੍ਹਿਆ ਕਰ। ਤੇ ਫਿਰ ਉਹ ਇੰਨਾ ਨਿਤਨੇਮੀ ਬਣ ਗਿਆ, 5 ਪਾਠ ਸੁਖਮਨੀ ਸਾਹਿਬ ਦੇ ਰੋਜ਼ ਕਰਨ ਲੱਗ ਗਿਆ। sukhmani sahib di bani ਉਹਨੇ ਕੰਠ ਕੀਤੀ। ਅਤੇ ਨਾਲ ਨਾਲ ਉਹ ਜਿਹੜਾ ਮੌਲਵੀ ਸੀ ਸਾਧ ਸੰਗਤ ਜੀ, ਮਾਲਾ ਦਾ ਜਾਪ ਵੀ ਕਰਦਾ ਹੁੰਦਾ ਸੀ। ਫਿਰ ਕੁਝ ਲੋਕ ਉਹਨੂੰ ਕਹਿਣ ਲੱਗ ਗਏ ਤਾਂ ਕਾਫਰ ਆ। ਕੁਝ ਜਿਹੜੇ ਕੱਟੜ ਮੁਸਲਮਾਨ ਸੀ ਕਿ ਸਾਡੀ ਮਸੀਤ ਦਾ ਮੌਲਵੀ ਆ ਤੇ ਪੜ੍ਹਦਾ ਸੁਖਮਨੀ ਸਾਹਿਬ ਆ, ਉਹਨੂੰ ਕਾਫਰ ਕਹਿਣ ਲੱਗ ਗਏ। ਫਿਰ ਮੌਲਵੀ ਕਹਿਣ ਲੱਗਾ ਜੀ ਮੈਂ ਤਾਂ ਮਸੀਤ ਛੱਡੀ, ਮਸੀਤ ਛੱਡ ਕੇ ਕਿਰਾਏ ਦਾ ਮਕਾਨ ਲਿਆ, ਉਹਦੇ ਵਿੱਚ ਜਾ ਕੇ ਬੈਠਾ, ਪਰ ਸੁਖਮਨੀ ਸਾਹਿਬ ਦਾ ਪਾਠ ਤੇ ਵਾਹਿਗੁਰੂ ਵਾਹਿਗੁਰੂ ਕਹਿਣਾ ਉਹਨੇ ਛੱਡਿਆ ਨਹੀਂ, ਸੁਖਮਨੀ ਸਾਹਿਬ ਕਰਨਾ ਨਹੀਂ ਛੱਡਿਆ। ਤੇ ਅੱਜ ਸਾਡੇ ਸਿੱਖਾਂ ਨੇ ਛੱਡ ਦਿੱਤਾ ਹੈ, ਕਿਉਂਕਿ ਸਿੱਖਾਂ ਨੂੰ ਸਮਝ ਨਹੀਂ ਹੈਗੀ। ਸਿੱਖਾਂ ਨੇ ਨਾ ਰਸ ਲਿਆ, ਕਿਉਂਕਿ ਅਜੇ ਕਿਸੇ ਮਹਾਂਪੁਰਖ ਨੇ, ਗੁਰੂ ਨੇ ਬਖਸ਼ਿਸ਼ ਨਹੀਂ ਕੀਤੀ, ਸਮਝ ਨਹੀਂ ਆਈ। ਤਾਂ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਸਾਧ ਸੰਗਤ ਜੀ, ਇਹ ਰੱਬੀ ਕਿਰਪਾ ਹੁੰਦੀ ਆ, ਕਈ ਵਾਰੀ ਮਹਾਂਪੁਰਖਾਂ ਦੁਆਰਾ ਹੁੰਦੀ ਆ। ਫਿਰ ਇਹ ਰੋਜ਼ ਆਉਂਦਾ ਹੁੰਦਾ ਸੀ ਸਾਧ ਸੰਗਤ ਵਿੱਚ, ਬੜਾ ਨਿਤਨੇਮੀ ਬਣ ਗਿਆ। ਕਿਸੇ ਨੇ ਕਹਿਣਾ ਭਾਈ ਕਿੰਨੀਆਂ ਬਾਣੀਆਂ ਪੜ੍ਹਦਾ, ਕਹਿਣਾ ਗੁਰੂ ਕਰਾ ਲੈਂਦਾ ਕਿਰਪਾ, ਓਨੀਆਂ ਬਾਣੀਆਂ ਪੜ੍ਹਦਾ ਹਾਂ। ਤਾਂ ਬਹੁਤ ਚੀਜ਼ਾਂ ਇਹ ਸਾਡੇ ਨਾਲ ਵਾਪਰਦੀਆਂ ਨੇ, ਪਰ ਅਸੀਂ ਸਮਝਦੇ ਨਹੀਂ। ਤਾਂ ਜੇਕਰ ਅਸੀਂ ਪਾਠ ਦੀ ਆਪਾਂ ਗੱਲ ਕਰੀਏ ਵੀ ਮੁੱਖ ਦੇ ਵਿੱਚ ਕਰਨਾ ਚਾਹੀਦਾ ਜਾਂ ਉੱਚੀ ਬੋਲ ਕੇ ਕਰਨਾ ਚਾਹੀਦਾ, ਤਾਂ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਚਾਹੇ ਤੁਸੀਂ ਉੱਚੀ ਬੋਲ ਕੇ ਪਾਠ ਕਰਦੇ ਹੋ ਤੇ ਚਾਹੇ ਸਹਿਜੇ ਸਹਿਜੇ ਕਰਦੇ ਹੋ ਗੁਰਮੁਖ ਪਿਆਰਿਓ, ਪਰ ਉਹਦਾ ਤਾਂ ਅਰਥ ਇਹ ਆ ਵੀ ਤੁਹਾਡੀ ਭਾਵਨਾ ਕਿੱਦਾਂ ਦੀ ਆ। ਤਾਂ ਬਾਬਾ ਫਰੀਦ ਜੀ ਕਹਿੰਦੇ ਨੇ, ਇੱਕ ਵਾਰ ਮੈਂ ਜਾ ਰਿਹਾ ਸੀ, ਫਰੀਦਾ ਕੰਨ ਮੁਸੱਲਾ ਸੂਫ ਗਲ ਦਿਲ ਕਾਤੀ ਗੁੜਵਾਤ। ਕੋਈ ਸੱਜਣ ਮੈਨੂੰ ਮਿਲਿਆ, ਉਹਨੇ ਕੀ ਕੀਤਾ ਵਾ, ਮੋਢੇ ਉੱਪਰ ਨਮਾਜ਼ ਪੜ੍ਹਨ ਵਾਲੀ ਉਹ ਜਿਹੜੀ ਚਟਾਈ ਹੁੰਦੀ ਆ ਮੁਸੱਲਾ, ਉਹ ਉਹਦੇ ਕੋਲੇ ਆ ਤੇ ਗਲ ਵਿੱਚ ਉਹਨੇ ਕਾਲੇ ਰੰਗ ਦੀ ਖੱਪਣੀ ਪਾਈ ਹੋਈ ਆ, ਸੂਫੀਆਂ ਵਾਲਾ ਲਿਬਾਸ ਪਾਇਆ ਹੋਇਆ, ਗੱਲਾਂ ਵੀ ਬੜੀਆਂ ਚੰਗੀਆਂ ਕਰਦਾ, ਮੂੰਹ ਦੇ ਵਿੱਚ ਅੱਲਾ ਅੱਲਾ ਜਪਦਾ। ਪਰ ਬਾਬਾ ਫਰੀਦ ਜੀ ਕਹਿੰਦੇ ਹੈਰਾਨੀ ਵਾਲੀ ਗੱਲ ਤਾਂ ਇਹ ਹੋ ਗਈ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਬਾਹਰ ਦੇਖਣ ਨੂੰ ਤਾਂ ਉਹਦੇ ਚਾਨਣ ਲੱਗ ਰਿਹਾ ਵੀ ਸੂਫੀ ਆ, ਕੋਈ ਧਰਮੀ ਬੰਦਾ, ਚੰਗਾ ਬੰਦਾ, ਨੇਕ ਬੰਦਾ, ਪਰ ਉਹਦੇ ਦਿਲ 'ਚ ਬੜਾ ਖੋਟਾ ਪਾਣਾ। ਬਾਹਰੋਂ ਮਿੱਠਾ ਮਿੱਠਾ ਬੋਲੀ ਜਾਂਦਾ, ਅੱਲਾ ਅੱਲਾ ਜਪੀ ਜਾਂਦਾ, ਦਿਲ ਅੰਦਰ ਉਹਦੇ ਛੁਰੀ ਆ। ਹੁਣ ਜੇ ਕੋਈ ਇੱਦਾਂ ਜਪਦਾ ਤਾਂ ਭਾਵੇਂ ਕਿੰਨਾ ਵੀ ਉੱਚੀ ਉੱਚੀ ਜਪਦਾ, ਇਸ ਭਾਵਨਾ ਨਾਲ ਜਪਿਆ ਹੋਇਆ ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਬੰਦੇ ਨੂੰ ਕਿਤੇ ਵੀ ਨਹੀਂ ਲਿਜਾ ਸਕਦਾ। ਚਾਹੇ ਤੁਸੀਂ ਮੁੱਖ ਦੇ ਵਿੱਚ ਬਾਣੀ ਪੜ੍ਹਦੇ ਹੋ ਤਾਂ ਉਹਦਾ ਫਲ ਤਾਂ ਭਾਈ ਇਉਂ ਆ ਵੀ ਜ਼ਿਆਦਾ ਹੀ ਆ, ਕਿਉਂਕਿ ਆਪਾਂ ਵੇਖਦੇ ਹਾਂ ਕਈ ਵਾਰੀ ਅਸੀਂ ਉੱਚੀ ਉੱਚੀ ਕਰਦੇ ਹਾਂ ਤੇ ਵਿਖਾਵੇ ਵਜੋਂ ਕਰਦੇ ਹਾਂ ਬਹੁਤਾ। ਜਦੋਂ ਆਪਾਂ ਮੁੱਖ ਦੇ ਵਿੱਚ ਕਰਦੇ ਹਾਂ, ਸ਼ੁਰੂ ਸ਼ੁਰੂ 'ਚ ਤਾਂ ਉੱਚੀ ਬੋਲ ਕੇ ਕਰਨਾ ਪੈਂਦਾ, ਕਿਉਂਕਿ ਬਾਣੀ ਪੜ੍ਹਨ ਦੇ ਕਈ ਢੰਗ ਆ। ਬਾਣੀ ਸਮਝ ਸਮਝ ਕੇ ਪੜ੍ਹੀ ਜਾ ਸਕਦੀ ਹੈ, ਬਾਣੀ ਵਾਰ-ਵਾਰ ਪੜ੍ਹੀ ਜਾ ਸਕਦੀ ਹੈ, ਬਾਣੀ ਅਰਥਾਂ ਸਹਿਤ ਪੜ੍ਹੀ ਜਾ ਸਕਦੀ ਹੈ। ਬਾਣੀ ਕੰਠ ਕਰਨ ਵਾਸਤੇ ਉਹਨੂੰ ਆਪਾਂ ਰੋਜ਼ ਪੜ੍ਹ ਸਕਦੇ ਹਾਂ। ਤਾਂ ਇਹ ਢੰਗ ਤਰੀਕੇ ਨੇ ਵੀ ਕਿਹੜੀ ਵਿਧੀ ਆ, ਕਿਸ ਢੰਗ ਨਾਲ ਤੁਸੀਂ ਇਹਨੂੰ ਪੜ੍ਹਦੇ ਹੋ। ਤਾਂ ਉਹ ਗੱਲ ਮੈਂ ਇੱਥੇ ਕਰਨੀ ਹੈ ਮੌਲਵੀ ਦੀ, ਐਡੀ ਭਾਵਨਾ ਬਣ ਗਈ ਇੱਕ ਮੁਸਲਮਾਨ ਹੋ ਕੇ ਐਡੀ ਸ਼ਰਧਾ। ਕਿਸੇ ਨੇ ਪੁੱਛਿਆ, ਭਾਈ ਤੇਰਾ nitnem ਕੀ ਆ? ਅਸੀਂ ਸੁਣਿਆ ਵੀ ਤੈਨੂੰ sukhmani sahib di bani ਕੰਠ ਆ, ਸ੍ਰੀ japji sahib di bani ਤੈਨੂੰ ਕੰਠ ਆ, nitnem ਕੰਠ ਆ। ਆਖਿਆ, ਉਹਨੇ ਜਵਾਬ ਦਿੱਤਾ ਕਿ ਮੈਂ ਕੀ ਕਰਨ ਜੋਗਾ, ਜੋ ਰੱਬ ਦੇ ਪਿਆਰੇ ਕਰਾਉਂਦੇ ਆ ਉਹੀ ਕਰਦਾ। ਸੁਖਮਨੀ ਸਾਹਿਬ ਦੇ ਉਹ 5 ਪਾਠ ਕਰਦਾ ਸੀ, 6 ਮਾਲਾ ਮੂਲ ਮੰਤਰ ਦੀਆਂ ਵੀ ਕਰਦਾ ਸੀ, ਕਿਉਂਕਿ ਸਿੱਖ ਦਾ ਤਾਂ ਧਰਮ ਹੀ ਇਹ ਆ, ਇਹ naam simran ਕਰਨਾ। ਪਰ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਇਹ ਮੈਂ ਤੁਹਾਨੂੰ ਤਾਂ ਗੱਲ ਦੱਸੀ ਆ ਵੀ ਆਪਾਂ ਇਹਨਾਂ ਚੱਕਰਾਂ ਵਿੱਚ ਪਏ ਹੋਏ ਹਾਂ ਵੀ ਉੱਚੀ ਬੋਲ ਕੇ ਕਰੀਏ, ਮੂੰਹ ਦੇ ਵਿੱਚ ਕਰੀਏ। ਇਹਨਾਂ ਚੱਕਰਾਂ ਚੋਂ ਬਾਹਰ ਨਿਕਲ ਕੇ ਭਾਵਨਾ ਬਣਾਈਏ। ਭਾਵਨਾ ਹੋਊਗੀ, ਸ਼ਰਧਾ ਹੋਊਗੀ, ਭੋਲੇ ਭਾਏ ਮਿਲੇ ਰਘੁਰਾਇਆ। ਭਾਵੇਂ ਉੱਚੀ ਬੋਲ ਕੇ ਕਰੀ ਚੱਲੋ, ਭਾਵੇਂ ਮੁੱਖ ਦੇ ਵਿੱਚ ਕਰੀ ਚੱਲੋ, ਭਾਵਨਾ ਹੋਈ, ਸ਼ਰਧਾ ਹੋਈ, ਜਪਿਆ ਹੋਇਆ ਜਿਹੜਾ nitnem, ਪੜ੍ਹੀ ਹੋਈ ਬਾਣੀ ਆ, ਰਸ ਬਣ ਜੇਗੀ, ਆਨੰਦ ਬਣ ਜੇਗੀ, ਖੇੜਾ ਬਣ ਜੇਗੀ, ਇਹ ਖੁਸ਼ੀ ਬਣ ਜੇਗੀ, ਵਿਗਾਸ ਬਣ ਜੇਗੀ। ਜੇ ਅੰਦਰ ਇਉਂ ਆ ਕਿ ਹਉਮੈ ਆ, ਹਉਮੈ ਆ, ਤੇ ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੇ ਇਕ ਠਾਏ। ਗੁਰਮੁਖ ਪਿਆਰਿਓ, ਜਿੱਥੇ ਹਉਮੈ ਆ ਉੱਥੇ ਨਾਮ ਹੀ ਨਹੀਂ ਹੋ ਸਕਦਾ, ਉੱਥੇ ਸੇਵਾ ਹੀ ਨਹੀਂ ਹੋ ਸਕਦੀ। ਤਾਂ ਸਾਨੂੰ ਸਮਝਣਾ ਪਊਗਾ, ਚਾਰ ਪਕਾਰੇ ਨਾ ਤੂੰ ਮਾਨੇ, ਖਟ ਵੀ ਏਕਾ ਬਾਤ ਬਖਾਨੇ, 10 ਅਸ਼ਟੀ ਮਿਲ ਏਕੋ ਕਹਿਆ, ਤਾ ਭੀ ਜੋਗੀ ਭੇਦ ਨ ਲਹਿਆ। ਤਾਂ ਇਹ ਜਿਹੜੀਆਂ ਚੀਜ਼ਾਂ ਹਨ ਸਾਰੀਆਂ ਗੁਰੂ ਸਾਹਿਬ ਜੀ ਨੇ ਸਾਨੂੰ ਦੱਸੀਆਂ ਹੋਈਆਂ ਨੇ। ਸ਼ਰਧਾ ਬੜੀ ਜ਼ਰੂਰੀ ਆ, ਗਿਆਨ ਤਾਂ ਜ਼ਰੂਰੀ ਹੈ ਹੀ। ਹੁਣ ਬੰਦਾ ਗੁਰੂ ਦੀ ਗੱਲ ਸੁਣਦਾ ਕਿੱਥੇ ਆ? ਚਾਰ ਵੇਦ ਜਿਹੜੇ ਆ ਕੂਕਦੇ ਆ, ਉਹਨਾਂ ਦਾ ਕਿਆ ਨਹੀਂ ਮੰਨਦਾ। ਛੇ ਸ਼ਾਸਤਰ ਵੀ ਇਹੀ ਗੱਲ ਕਰਦੇ ਆ, ਗੁਰੂ ਅਰਜਨ ਦੇਵ ਜੀ ਕਹਿੰਦੇ ਉਹਦੀ ਵੀ ਗੱਲ ਬੰਦਾ ਮੰਨਦਾ ਨਹੀਂ। 10 ਅਸ਼ਟੀ ਮਿਲ ਏਕੋ ਕਹਿਆ, 18 ਪ੍ਰਾਣ ਮਿਲ ਕੇ ਇੱਕੋ ਵਾਹਿਗੁਰੂ ਦੀ ਗੱਲ ਕਰਦੇ ਆ, ਪਰ ਤਾਂ ਵੀ ਜੋਗੀ ਭੇਦ ਨਾ ਲਹਿਆ। ਤਾਂ ਵੀ ਬੰਦੇ ਨੂੰ ਉਹਦਾ ਭੇਦ ਨਹੀਂ ਆਉਂਦਾ ਰੱਬ ਦਾ। ਪਰ ਬੰਦਾ ਜਿਹੜਾ ਹੈ ਉਹਦੀ ਜਿਹੜੀ ਜ਼ਿੰਦਗੀ ਆ ਉਹ ਹਉਮੈ ਵਿੱਚ ਲੰਘਦੀ ਆ, ਹਉਮੈ ਵਿੱਚ ਗੁਜ਼ਰਦੀ ਆ। ਇਹ ਸੱਚ ਆ। ਨਾ ਤਾਂ ਅਸੀਂ ਗੁਰੂ ਵਾਲੇ ਬਣੇ ਆ ਜੇ, ਕਿਉਂਕਿ ਗੁਰੂ ਨੂੰ ਭਾਵੇਂ ਮੱਥਾ ਜ਼ਰੂਰ ਟੇਕਦੇ ਆ, ਪਰ ਗੁਰੂ ਦੀ ਆਪਾਂ ਮੰਨਦੇ ਥੋੜ੍ਹੀ ਆ। ਮੰਨਦੇ ਤਾਂ ਆਪਾਂ ਜ਼ਿਆਦਾ ਕਰਕੇ ਉਹਨਾਂ ਲੋਕਾਂ ਦੀਆਂ ਜਿਹੜੇ ਕਿ ਗੁਰੂ ਨਾਲੋਂ ਟੁੱਟਣ ਵਾਲੀਆਂ ਗੱਲਾਂ ਕਰਦੇ ਨੇ ਜਾਂ ਤੋੜਦੇ ਨੇ, ਉਹਨਾਂ ਨੂੰ ਅਸੀਂ ਬੜੀ ਛੇਤੀ ਮੰਨਦੇ ਹਾਂ। ਕੋਈ ਫਿਲਮ ਦੇਖਣੀ ਹੋਵੇ ਉਹਦੇ ਵਿੱਚ ਬੰਦਾ ਕਿੰਨਾ ਇਕਾਗਰ ਹੁੰਦਾ, naam simran ਕਰਨ ਸਮੇਂ ਥੋੜ੍ਹੀ ਹੁੰਦਾ ਉਹਨਾਂ। ਜਦੋਂ ਕੋਈ ਚੁਗਲੀ ਹੋ ਰਹੀ ਹੁੰਦੀ ਆ, ਇੰਨਾ ਧਿਆਨ ਹੁੰਦਾ ਬੰਦੇ ਦਾ ਵੀ ਕੋਈ ਗੱਲ ਸੁਣਨੋਂ ਰਹਿ ਨਾ ਜਾਵੇ। ਕੋਈ ਕਥਾ ਆਪਾਂ ਸੁਣਦੇ ਹਾਂ, ਰੱਬ ਦੇ ਪਿਆਰੇ ਮਹਾਂਪੁਰਖਾਂ ਦੇ ਬਚਨ ਆਪਾਂ ਗੱਲ ਕਰਦੇ ਹਾਂ, ਉਦੋਂ ਬੰਦਾ ਬੇਸੁਰਤਾ ਜਿਹਾ ਹੋ ਕੇ, ਬੇਧਿਆਨਾ ਹੋ ਕੇ ਇਹ ਜਿਹੜੀਆਂ ਚੀਜ਼ਾਂ ਕਰਦਾ। ਅਸਲ ਵਿੱਚ ਪਾਪ ਤਾਂ ਹੀ ਵੱਧਦੇ ਆ। ਚੰਗਾ ਕੰਮ ਅਸੀਂ ਕਰਦੇ ਹਾਂ ਪਰ ਉਹਦੇ ਵਿੱਚ ਸਾਡਾ ਮਨ ਨਹੀਂ ਹੈਗਾ। ਬੁਰਾ ਕੰਮ ਕਰਨ ਸਮੇਂ ਸਾਡਾ ਪੂਰਾ ਮਨ ਹੁੰਦਾ। ਸਤਿਗੁਰੂ ਅੱਗੇ ਅਰਦਾਸ ਕਰੀਏ, ਮਹਾਰਾਜ ਸੱਚੇ ਪਾਤਸ਼ਾਹ ਜੀ ਸਾਨੂੰ ਬਖਸ਼ ਲਓ। ਜਿੰਨੀ ਵੀ ਬਾਣੀ ਪੜ੍ਹਨੀ ਆ ਉਹ ਸ਼ਰਧਾ ਬਣਾ ਕੇ ਪੜ੍ਹਨੀ ਆ, ਭਾਵਨਾ ਬਣਾ ਕੇ ਪੜ੍ਹਨੀ ਆ। ਉੱਚੀ ਬੋਲੀਏ ਜਾਂ ਫਿਰ ਮੁਖ ਦੇ ਵਿੱਚ ਬੋਲੀਏ, ਜੇ ਭਾਵਨਾ ਗੁਰੂ ਕਿਰਪਾ ਕਰ ਦੇਵੇਗਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ। ਇਹ ਮਹਾਂਪੁਰਖਾਂ ਦਾ ਜੀਵਨ ਸੀ, ਇੱਕ ਮੌਲਵੀ ਦੀ ਸਾਖੀ ਸੀ ਇਹ, ਕਿਸ ਤਰ੍ਹਾਂ ਭਾਈ ਉਹਦਾ ਜੀਵਨ ਬਦਲਿਆ। ਗੁਰੂ ਮਹਾਰਾਜ ਅੱਗੇ ਅਰਦਾਸ ਕਰੋ ਸਾਡਾ ਵੀ ਜੀਵਨ ਬਦਲੇ। ਇਹ ਮੌਲਵੀ ਹੋ ਕੇ sukhmani sahib di bani ਕੋਈ ਕੰਠ ਕਰ ਗਿਆ, ਸਾਡੀ ਜ਼ਿੰਦਗੀ ਕਿੱਧਰ ਨੂੰ ਜਾ ਰਹੀ ਆ, ਕਿੰਨੇ ਸਾਲ ਅਸੀਂ ਲੰਘਾ ਦਿੱਤੇ ਆ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਰੱਬ ਨੇ ਭੇਜਿਆ ਹੀਰੇ ਇਕੱਠੇ ਕਰਨ, ਕੰਕਰ ਪੱਥਰ ਇਕੱਠੇ ਕਰੀ ਜਾਂਦੇ ਆ, ਉਧਰੋਂ ਆਵਾਜ਼ ਵੀ ਪੈ ਜਾਣੀ ਆ, ਭਾਈ ਤੇਰਾ ਸਮਾਂ ਪੂਰਾ ਹੋ ਗਿਆ। ਇਹ ਖੇਡ ਜਿਹੜੀ ਆ ਮੁੱਕ ਜਾਣੀ ਆ ਜ਼ਿੰਦਗੀ ਦੀ। ਗੁਰੂ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ, ਸਰਬੱਤ ਦਾ ਭਲਾ ਮੰਗਿਆ ਕਰੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।